ਸਵਾਗਤ ਹੈ ਜੀ HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਤਾਂ ਕੱਲ ਯਾਨੀ ਕਿ ਪੱਚੀ ਜੁਲਾਈ ਤੋਂ mata chintpurni ਜੀ ਦੇ ਨਵਰਾਤਰੇ ਸ਼ੁਰੂ ਹੋਣ ਜਾ ਰਹੇ ਨੇ, ਤਾਂ ਨੌਂ ਦਿਨ ਲਗਾਤਾਰ ਹੁਸ਼ਿਆਰਪੁਰ ਦੇ ਵਿੱਚ ਰੌਣਕਾਂ ਲੱਗਣਗੀਆਂ। mata chintpurni ਜੀ ਦੇ ਦਰਬਾਰ ਤੇ ਨਤਮਸਤਕ ਹੋਣ ਦੇ ਲਈ ਸੰਗਤ ਹੈ ਜਿਹੜੀ ਉਹ ਹੁਣ ਤੇ ਜਾਣੀ ਸ਼ੁਰੂ ਹੋ ਚੁੱਕੀ ਹੈ। ਤਾਂ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਜਿਹੜੀਆਂ ਮਾਤਾ ਚਿੰਤਪੂਰਨੀ ਨੂੰ ਜਿੱਥੋਂ ਸ਼ੁਰੂਆਤ ਹੁੰਦੀ ਹੈ ਰਸਤੇ ਦੀ, ਬੰਜਰਬਾਗ ਚੌਂਕ ਦੀ, ਅਸੀਂ ਤੁਹਾਨੂੰ ਉਹ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਇਸ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਥਾਂ ਤੇ ਜਿਹੜਾ ਉਹ ਘਾਹ ਫੂਸ ਹੋਈ ਪਈ ਸੀ। ਤਾਂ ਹੁਸ਼ਿਆਰਪੁਰ ਟ੍ਰੈਫਿਕ ਪੁਲਿਸ ਵੱਲੋਂ ਇਸ ਦਾ ਜਿਹੜਾ ਜ਼ਿੰਮਾ ਚੁੱਕਿਆ ਗਿਆ। ਟ੍ਰੈਫਿਕ ਪੁਲਿਸ ਦੇ ਇੰਚਾਰਜ ਸੁਭਾਸ਼ bhagat ਤੇ ਨਾਲ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਹੈ, ਏਐਸਆਈ ਕਮਲਜੀਤ ਸਿੰਘ, ਤਾਂ ਹੋਰ ਜਿਹੜੇ ਉਹ ਪੀਸੀਆਰ ਦੇ ਮੁਲਾਜ਼ਮ ਵੀ ਹੈ ਜਿਹੜੇ ਉਹ ਨਾਲ ਹੀ ਉਹਨਾਂ ਦੇ ਮੌਜੂਦ ਨੇ। ਤਾਂ ਉਹਨਾਂ ਵੱਲੋਂ ਆਪਣੇ ਪੱਧਰ ਤੇ, ਜਾਣੀ ਕਿ ਕੁੱਲ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਆਪਣੇ ਪੱਧਰ ਤੇ ਇਸ ਮਾਰਗ ਦੀ ਜਿਹੜੀ ਉਹ ਸਫਾਈ ਕਰਵਾਈ ਜਾ ਰਹੀ ਹੈ। ਸੋ ਟ੍ਰੈਫਿਕ ਨੂੰ ਲੈ ਕੇ ਕੀ ਕੁਝ ਤਿਆਰੀਆਂ ਜਿਹੜੀਆਂ ਉਹ ਟ੍ਰੈਫਿਕ ਪੁਲਿਸ ਹੁਸ਼ਿਆਰਪੁਰ ਵੱਲੋਂ ਕੀਤੀਆਂ ਗਈਆਂ ਨੇ, ਕਿਉਂਕਿ ਹੁੱਲੜਬਾਜ਼ ਅੱਜ ਦੀ ਇਹ ਵੀਡੀਓ ਜ਼ਰੂਰ ਵੇਖਣ। ਮਾਤਾ ਜੀ ਦੇ ਦਰਬਾਰ ਨੂੰ ਜਦੋਂ ਲੋਕ ਜਾਂਦੇ ਨੇ ਤਾਂ ਕੁਝ ਹੁੱਲੜਬਾਜ਼ ਹੈ ਉਹ ਬਾਜੇ ਵਜਾਉਂਦੇ ਨੇ, ਗੱਡੀਆਂ ਦੇ ਵੱਡੇ ਹੋਰਨ ਵਜਾਉਂਦੇ ਨੇ, ਤਾਂ ਹੁੱਲੜਬਾਜ਼ੀ ਕਰਕੇ ਸੰਗਤਾਂ ਨੂੰ ਜਿਹੜੀਆਂ ਉਹ ਸ਼ਰਧਾਲੂਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਤਾਂ ਬੈਰੀਗੇਡਿੰਗ ਹੈ ਜਿਹੜੀ ਉਹ ਪੂਰੇ ਸ਼ਹਿਰ ਦੇ ਵਿੱਚੋਂ ਇਕੱਤਰ ਕਰਕੇ ਇਸ ਥਾਂ ਤੇ, ਕਿਉਂਕਿ ਟ੍ਰੈਫਿਕ ਹੈ ਜਿਹੜਾ ਉਹ ਡਿਵਰਟ ਕੀਤਾ ਜਾਏਗਾ। ਤਾਂ ਗੁਰਪ੍ਰੀਤ ਗੋਪੀ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ, ਉਹ ਵੀ ਨਾਲ ਲੱਗੇ ਹੋਏ ਨੇ। ਸਮੁੱਚੀ ਜਿਹੜੀ ਟੀਮ ਹੈ ਹੁਸ਼ਿਆਰਪੁਰ ਟ੍ਰੈਫਿਕ ਪੁਲਿਸ ਦੀ ਜਿਹੜੀ ਸਮੁੱਚੀ ਟੀਮ ਹੈ ਉਹ ਤਿਆਰੀਆਂ ਦੇ ਵਿੱਚ ਹੁਣ ਤੋਂ ਜੁਟ ਚੁੱਕੀ ਹੈ, ਕਿਉਂਕਿ ਕਾਫੀ ਜ਼ਿਆਦਾ ਉਤਸ਼ਾਹ mata chintpurni ਜੀ ਦੇ ਮੇਲਿਆਂ ਨੂੰ ਲੈ ਕੇ ਸ਼ਰਧਾਲੂਆਂ ਦੇ ਵਿੱਚ ਪਾਇਆ ਜਾ ਰਿਹਾ। ਤਾਂ ਟ੍ਰੈਫਿਕ ਇੰਚਾਰਜ ਸੁਭਾਸ਼ bhagat ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਟ੍ਰੈਫਿਕ ਨੂੰ ਲੈ ਕੇ ਕੀ ਕੁਝ ਤਿਆਰੀਆਂ ਨੇ, ਅਜੇ ਉਹਨਾਂ ਵੱਲੋਂ ਗਾਈਡਲਾਈਨ ਜਿਹੜੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ। ਸੁਭਾਸ਼ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ।
ਤੁਹਾਡਾ ਵੀ ਸਵਾਗਤ ਹੈ ਜੀ, ਬਹੁਤ ਬਹੁਤ ਜੀ ਆਇਆਂ ਨੂੰ ਜੀ।
ਜੀ, mata chintpurni ਜੀ ਦੇ ਨਵਰਾਤਰੇ ਜਿਹੜੇ ਕੱਲ ਤੋਂ ਸ਼ੁਰੂ ਹੋਣ ਜਾ ਰਹੇ ਨੇ ਮੇਲੇ, ਹਜ਼ਾਰਾਂ ਹੀ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੇ ਉਹ ਸ਼ਰਧਾਲੂ ਹੈ ਨਤਮਸਤਕ ਹੋਣ ਦੇ ਲਈ ਮਾਤਾ ਜੀ ਦੇ ਦਰਬਾਰ ਤੇ ਸੱਚਤਾ ਕਰਨ ਦੇ ਲਈ ਜਾਂਦੇ ਨੇ, ਪੈਦਲ ਵੀ ਜਾਂਦੇ ਨੇ। ਟ੍ਰੈਫਿਕ ਇੱਕ ਵੱਡੀ ਚੁਣੌਤੀ ਹੁੰਦੀ ਹੈ, ਤਾਂ ਕੀ ਕੁਝ ਫਿਰ ਹੁਣ ਤਿਆਰੀਆਂ ਨੇ ਹੁਸ਼ਿਆਰਪੁਰ ਪੁਲਿਸ ਦੀਆਂ, ਟ੍ਰੈਫਿਕ ਨੂੰ ਕਿਵੇਂ ਡਿਵਰਟ ਕੀਤਾ ਜਾ ਰਿਹਾ ਹੈ, ਕਿਵੇਂ ਸੰਭਾਲਿਆ ਜਾਵੇਗਾ ਜੀ?
ਜੈ ਮਾਤਾ ਦੀ ਜੀ। ਸਾਰੀ ਸੰਗਤ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਅੱਜ ਵੀ ਮਾਨਯੋਗ ਡੀਸੀ ਸਾਹਿਬ, ਮਾਨਯੋਗ ssp hoshiarpur ਜੀ, ਮਾਨਯੋਗ ਜਿੰਪਾ ਸਾਹਿਬ, ਮੌਜੂਦਾ ਐਮਐਲਏ ਸਾਹਿਬ, ਸਾਰੇ ਸਟਾਫ ਦੀ ਅੱਜ ਮੀਟਿੰਗ ਹੋਈ ਸੀ। ਉਹਦੇ ਵਿੱਚ ਅਸੀਂ ਸਾਰੀਆਂ ਇਹ ਵੀ ਅਸੀਂ ਸੰਗਤ ਨੂੰ ਕੀ ਕੀ ਸਹੂਲਤਾਂ ਦੇ ਸਕਦੇ ਹਾਂ, ਕੀ ਕੀ ਸੰਗਤ ਦੀ ਆਪਾਂ ਸੇਵਾ ਕਰ ਸਕਦੇ ਹਾਂ, ਉਹਦੇ ਸੰਬੰਧ 'ਚ ਮੀਟਿੰਗ ਹੋਈ ਸੀ। ਬਾਕੀ ਰਹੀ ਟ੍ਰੈਫਿਕ ਦੀ ਗੱਲ, ਦੇਖੋ ਚੇਤਨ ਜੀ, ਇੱਥੇ ਲੱਖਾਂ ਦੇ ਹਿਸਾਬ ਨਾਲ ਸੰਗਤ ਆਉਣੀ, ਅਨੰਤ ਸਮੂਹ ਹੈ ਸੰਗਤ ਦੀ, ਕੋਈ ਗਿਣਤੀ ਨਹੀਂ ਹੈ, ਕਿਉਂਕਿ ਮਾਤਾ ਜੀ ਦਾ ਇੰਨਾ ਸਤਿਕਾਰ ਕਰਦੇ ਲੋਕ, ਇੰਨਾ ਪਿਆਰ ਕਰਦੇ ਆ, ਇੰਨੀ ਸ਼ਰਧਾ ਲੋਕਾਂ ਦੇ ਵਿੱਚ, ਇਹ ਸੰਗਤ ਦਾ ਅਨੁਮਾਨ ਦੇਣਾ ਔਖਾ ਹੈ ਵੀ ਕਿੰਨੀ ਕੁ ਸੰਗਤ ਹੋਊਗੀ। ਬਹੁਤ ਜ਼ਿਆਦਾ ਸੰਗਤ ਹੁੰਦੀ ਹੈ। ਉਹਦੇ ਵਾਸਤੇ ਜਿਹੜੇ ਟ੍ਰੈਫਿਕ ਦੇ ਪ੍ਰੋਪਰ ਜਿਹੜੇ ਪ੍ਰਬੰਧ ਹੈ ਉਹ ਕੀਤੇ ਗਏ ਆ। ਅਸੀਂ ਬੈਰੀਕੇਡ ਇੱਥੇ ਮੰਗਾ ਲਏ ਆ ਸਾਰੇ, ਜਿੱਥੇ ਜਿੱਥੇ ਬੈਰੀਕੇਡਿੰਗ ਕਰਨੀ ਹੈ। ਅੱਜ ਅਸੀਂ ਬੈਰੀਕੇਡਿੰਗ ਪ੍ਰੋਪਰ ਕਰਕੇ ਦੇਖ ਲੈਣੀ ਹੈ ਕਿ ਸਾਡੇ ਕੋਲ ਮੌਕੇ ਮੁਤਾਬਕ ਸਾਡੇ ਕੋਲ ਬੈਰੀਕੇਡ ਹੈ, ਜਿੱਥੇ ਹੋਰ ਲੋੜ ਪਈ ਆਪਾਂ ਹੋਰ ਲੈ ਲੈਣੇ ਆ। ਉਹਦੇ ਵਾਸਤੇ ਅਸੀਂ ਬਾਹਰੋਂ ਵੀ ਜਿਹੜੇ ਆਪਣੀ ਰੇਂਜ ਵਿੱਚੋਂ ਵੀ ਟ੍ਰੈਫਿਕ ਦੇ ਜਿਹੜੇ ਮੁਲਾਜ਼ਮ ਹੈ ਜਿਹੜੇ ਬੁਲਾ ਰਹੇ ਆ। ਵਲੰਟੀਅਰ ਲੋਕ ਬਹੁਤ ਹੈ ਹੁਸ਼ਿਆਰਪੁਰ ਦੇ। ਮੈਨੂੰ ਬੜਾ ਗਰਵ ਮਹਿਸੂਸ ਹੋ ਰਿਹਾ ਇਹ ਗੱਲ ਦੱਸ ਕੇ ਕਿ ਨੌਜਵਾਨ ਜਿਹੜੇ ਯੰਗ ਬੱਚੇ ਆ, ਉਹ ਬਹੁਤ ਅੱਗੇ ਆ ਰਹੇ ਆ ਕਿ ਅਸੀਂ ਵੀ ਇਸ ਵਾਰ ਮਾਤਾ ਜੀ ਦੇ ਮੇਲੇ ਵਿੱਚ ਟ੍ਰੈਫਿਕ ਦੇ ਨਾਲ ਯੋਗਦਾਨ ਦੇ ਕੇ ਅਸੀਂ ਸੰਗਤ ਦਾ ਜਿਹੜਾ ਜੀ ਆਇਆਂ ਤੇ ਧੰਨਵਾਦ ਤੇ ਸਵਾਗਤ ਉਹਨਾਂ ਦਾ ਕਰਨਾ ਜੀ।
ਜੀ ਸੁਭਾਸ਼ ਜੀ, ਇੱਕ ਬੀੜਾ ਚੁੱਕਿਆ ਗਿਆ ਤੁਹਾਡੇ ਵੱਲੋਂ, ਇੱਕ ਟਰੈਕਟਰ ਲਿਆਂਦਾ ਗਿਆ ਤੇ ਜਿਹੜੀ ਇਹ ਸਾਫ਼ ਸਫਾਈ ਹੁਸ਼ਿਆਰਪੁਰ ਪੁਲਿਸ ਨੇ ਨਿਵੇਕਲਾ ਕਦੋਂ ਕੰਮ ਕੀਤਾ ਜੀ ਇਹ?
ਜੀ ਜੀ ਇਹ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਸਾਨੂੰ ਹਦਾਇਤਾਂ ਕੀਤੀਆਂ ਸੀ ਵੀ ਜਿੱਥੇ ਵੀ ਤੁਸੀਂ ਟ੍ਰੈਫਿਕ ਦਾ ਮੁਲਾਜ਼ਮ ਤੁਹਾਡਾ ਖੜਾ ਹੁੰਦਾ, ਅਗਰ ਤੁਸੀਂ ਉੱਥੇ ਦੇਖਦੇ ਹੋ ਕੋਈ ਖੱਡਾ, ਕੋਈ ਰੋੜਾ ਆ, ਇਦਾਂ ਦਾ ਕੋਈ ਪਿਆ, ਉਹਨੂੰ ਆਪਣੇ ਤੌਰ ਤੇ ਤੁਸੀਂ ਕਰਵਾ ਕੇ ਤੇ ਉਹਨੂੰ ਕਰ ਦਿਓ, ਤਾਂ ਜੋ ਆਉਣ ਵਾਲੀ ਕੋਈ ਸੰਗਤ ਨੂੰ ਕੋਈ ਦਿੱਕਤ ਜਿਹੜੀ ਹੈ ਨਾ ਆਵੇ। ਇਹ ਛੋਟਾ ਜਿਹਾ ਖੱਡਾ ਸੀਗਾ, ਇਹ ਭਾਈ ਸਾਹਿਬ ਟਰੈਕਟਰ ਤੇ ਸਾਡੇ ਲਾਗੋਂ ਦੀ ਲੰਘੇ ਆ, ਅਸੀਂ ਇਹਨਾਂ ਦੀਆਂ ਸੇਵਾਵਾਂ ਲੈ ਕੇ ਹੀ ਇਹਨੂੰ ਪੂਰਾ ਕਰਾ ਦੇਣਾ ਜੀ।
ਟ੍ਰੈਫਿਕ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਵੀ ਦੱਸਿਆ, ਜਿੱਥੇ ਵੱਡੀ ਚੁਣੌਤੀ ਹੁੰਦਾ ਉੱਥੇ ਤੁਹਾਡੇ ਵੱਲੋਂ ਵੱਡੇ ਪੱਧਰ ਤੇ ਹੁਸ਼ਿਆਰਪੁਰ ਪੁਲਿਸ ਪ੍ਰਬੰਧ ਵੀ ਕਰ ਰਹੀ ਹੈ। ਹੁੱਲੜਬਾਜ਼ ਉਹ ਬਹੁਤ ਸਰਗਰਮ ਰਹਿੰਦੇ ਨੇ, ਬਾਜੇ ਵਜਾਉਂਦੇ ਨੇ। ਪਿਛਲੇ ਸਾਲ ਵੀ ਅਦਾਰਾ ਹੁਸ਼ਿਆਰਪੁਰ ਉਸਨੇ ਕਈ ਤੁਹਾਡੇ ਧੱਕੇ ਚੜਾਏ ਸੀਗੇ ਜਿਹੜੇ ਹੁੱਲੜਬਾਜ਼ੀ ਕਰ ਰਹੇ ਸੀ।
ਜੀ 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 ਜੀ
ਬਹੁਤ ਇੱਕ ਗੰਦਾ ਸੰਦੇਸ਼ ਹੈ ਜਿਹੜਾ ਉਹ ਦੇ ਰਹੇ ਸੀ ਲੋਕਾਂ ਨੂੰ, ਤੇ ਹੁੱਲੜਬਾਜ਼ਾਂ ਨੂੰ ਕਿਵੇਂ ਨਜਿੱਠਿਆ ਜਾਵੇਗਾ ਜੀ, ਕੀ ਪ੍ਰਬੰਧ ਹੈ ਉਹਨਾਂ ਦੇ ਨਾਲ ਨਿਪਟਣ ਦੇ ਲਈ?
ਚੇਤਨ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਅਸੀਂ ਤੁਹਾਡਾ ਬਹੁਤ ਮਾਣ, ਸਤਿਕਾਰ ਤੇ ਆਦਰ ਕਰਾਂਗੇ। ਅਗਰ ਕੋਈ ਵਿਅਕਤੀ ਮੇਲੇ ਵਿੱਚ ਆ ਕੇ ਮੇਲੇ ਦਾ ਡਿਸਿਪਲਨ ਭੰਗ ਕਰਨ ਦੀ ਕੋਸ਼ਿਸ਼ ਕਰੇਗਾ, ਜਿਸ ਤਰ੍ਹਾਂ ਤੁਸੀਂ ਪਿਛਲੀ ਵਾਰੀ ਫੜੇ ਸੀ, ਉਹ ਤਿੰਨ ਬੱਚੇ ਟ੍ਰਿਪਲਿੰਗ ਕਰਕੇ ਪੀਪਣੀਆਂ ਵਜਾ ਕੇ ਜਿਹੜਾ ਮੇਲੇ ਦਾ ਮਾਹੌਲ ਖਰਾਬ ਕਰ ਰਹੇ ਸੀ, ਅਸੀਂ ਫਿਰ ਘਰ ਜਾ ਕੇ ਉਹਨਾਂ ਦਾ ਚਲਾਨ ਕੀਤਾ ਸੀਗਾ ਤੇ ਬਹੁਤ ਵਧੀਆ ਲੱਗਾ, ਪਬਲਿਕ ਨੇ ਬਹੁਤ ਵਧੀਆ ਸਾਨੂੰ ਉਹ 'ਚ ਕੋਆਪਰੇਟ ਕੀਤਾ।
ਉਸ ਤੋਂ ਬਾਅਦ ਸੁਧਰ ਵੀ ਗਏ ਸੀ ਬਹੁਤ ਸਾਰੇ।
ਬਿਲਕੁਲ ਜੀ, ਸੁਧਰ ਗਏ ਸੀ। ਔਰ ਉਸ ਪਿਛਲੇ ਸਾਲ ਇਹ ਜਿਹੜੀਆਂ ਪੀਪਣੀਆਂ ਵਾਲੇ ਜਿਹੜੇ ਵੇਚਣ ਵਾਲੇ ਸੀ ਬਹੁਤ ਘੱਟ ਵਿਕੀਆਂ, ਉਹ ਨਿਰਾਸ਼ ਗਏ ਸੀਗੇ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਪਲੀਜ਼ ਇਹ ਸਾਡੇ ਘਰ ਦਾ ਨਿੱਜੀ, ਮੈਂ ਸਮਝਦਾ ਕਿ ਨਿੱਜੀ ਸਾਡੇ ਇਹ ਘਰ ਦਾ ਇੱਕ ਪ੍ਰੋਗਰਾਮ ਹੈ ਮਾਤਾ ਜੀ ਦਾ, ਬਾਹਰੋਂ ਸੰਗਤ ਚੱਲ ਕੇ ਆਉਣੀ ਹੈ, ਅਸੀਂ ਉਹਨਾਂ ਦਾ ਮਾਣ ਸਨਮਾਨ, ਉਹਨਾਂ ਦਾ ਰਿਸਪੈਕਟ ਜਿਹੜੀ ਹੈ ਉਹ ਕਿਵੇਂ ਕਰਨੀ ਹੈ, ਉਹਦੇ ਵਾਸਤੇ ਅਸੀਂ ਵਚਨਬੱਧ ਹਾਂ। ਜਿਹੜੇ ਹੁੱਲੜਬਾਜ਼ ਹੈ ਉਹਨਾਂ ਨੂੰ ਫੇਰ ਬੜੇ ਪਿਆਰ ਤੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਪਲੀਜ਼ ਤੁਸੀਂ ਹੁੱਲੜਬਾਜ਼ੀ ਨਾ ਕਰੋ। ਮਾਤਾ ਜੀ ਦੇ ਜਿਹੜੇ ਨਰਾਤੇ ਆ ਇਹਨਾਂ ਦਾ ਆਨੰਦ ਮਾਣੋ। ਜਿਹੜੀ ਬਾਹਰੋਂ ਸੰਗਤ ਆ ਰਹੀ ਹੈ ਉਹਨਾਂ ਦੇ ਦਰਸ਼ਨ ਕਰਕੇ, ਉਹਨਾਂ ਦੇ ਚਰਨ ਪਰਸ ਕੇ ਉਹਨਾਂ ਦੀ ਜਿਹੜੀਆਂ ਆਪਾਂ ਖੁਸ਼ੀਆਂ ਲੈਣੀਆਂ, ਨਾ ਕਿ ਅਸੀਂ ਮਾਹੌਲ ਖਰਾਬ ਕਰਨਾ ਮੇਲੇ ਦਾ।
ਕਾਰ ਕਾਰਵਾਈ ਕਿੱਦਾਂ ਦੀ ਹੋਏਗੀ ਜੇਕਰ ਕੋਈ ਹੁੱਲੜਬਾਜ਼ ਧੱਕੇ ਚੜ੍ਹਦਾ ਹੈ ਹੁਸ਼ਿਆਰਪੁਰ ਟ੍ਰੈਫਿਕ ਪੁਲਿਸ ਦੇ, ਕੀ ਰਵੱਈਆ ਰਹੇਗਾ ਫਿਰ ਪੁਲਿਸ ਦਾ ਜੀ?
ਬਿਲਕੁਲ ਜੀ, ਬਿਲਕੁਲ ਜੀ, ਜੇ ਕੋਈ ਵਿਅਕਤੀ ਹੁੱਲੜਬਾਜ਼ੀ ਕਰਕੇ ਸਾਡੇ ਇਸ ਮੇਲੇ ਵਿੱਚ ਡਿਸਪਲਿਨ ਭੰਗ ਕਰੇਗਾ, ਉਹਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਰੂਲ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਆਖਰੀ ਸਵਾਲ ਹੈ ਜੀ, ਹਰ ਸਾਲ ਹੁਸ਼ਿਆਰਪੁਰ ਪ੍ਰਸ਼ਾਸਨ ਇੱਕ ਵੱਡਾ ਕਦਮ ਚੁੱਕਦਾ ਹੈ, ਇਹਨੂੰ ਵਨ ਸਾਈਡਡ ਰੋਡ ਐਲਾਨ ਦਿੱਤਾ ਜਾਂਦਾ, ਇਸ ਤਰ੍ਹਾਂ ਵੀ ਇਸ ਇਸ ਵਾਰ ਵੀ ਇਸ ਤਰ੍ਹਾਂ ਦਾ ਹੈ ਜਾਂ ਨਹੀਂ ਜੀ ਕੁਝ?
ਜੀ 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 ਬਿਲਕੁਲ ਜੀ, ਬਿਲਕੁਲ ਵਨ ਸਾਈਡ ਦਿੱਤਾ ਹੈਗਾ, ਇਹਨੂੰ ਦੇ ਦਿੱਤਾ ਵਨ ਸਾਈਡ। ਜਿੱਥੇ ਡਿਵਰਸ਼ਨ ਦੇਣੀ ਆਪਾਂ ਡਿਵਰਸ਼ਨ ਦੇਣੀ ਹੈ। ਹਿਮਾਚਲ ਪੁਲਿਸ ਦੇ ਨਾਲ ਅਸੀਂ ਤਾਲਮੇਲ ਕਰ ਰਹੇ ਹਾਂ, ਉਹਨਾਂ ਨਾਲ ਲੈ ਕੇ ਡੇ ਬਾਈ ਡੇ, ਕਿਉਂਕਿ ਜਦੋਂ ਜਦੋਂ ਰਸ਼ ਵਧੀ ਜਾਣਾ ਅਸੀਂ ਟ੍ਰੈਫਿਕ ਨੂੰ ਜਿਹੜੀ ਡਿਵਰਸ਼ਨ ਹੈ ਉਹ ਦੇਈ ਜਾਣੀ ਹੈ, ਤਾਂ ਜੋ ਆਉਣ ਵਾਲੀ ਸੰਗਤ ਹੈ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਦੂਜੇ ਪਾਸੇ ਤਸਵੀਰਾਂ ਮਨਵੀਰ ਜੀ ਤੁਸੀਂ ਦਿਖਾ ਦਿਓ, ਹੁਸ਼ਿਆਰਪੁਰ ਪੁਲਿਸ ਦੇ ਜਿਹੜੇ ਇੰਚਾਰਜ ਨੇ ਸੁਭਾਸ਼ bhagat, ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤਾਂ ਉਹ ਵੀ ਕਹਿੰਦੇ ਆ ਕਿ ਜਿਹੜੇ ਇਹ ਟਰੈਕਟਰ ਚਾਲਕ ਨੇ ਇਹਨਾਂ ਦੀਆਂ ਸੇਵਾਵਾਂ ਲਈਆਂ ਗਈਆਂ, ਹੁਸ਼ਿਆਰਪੁਰ ਪੁਲਿਸ ਵੱਲੋਂ ਇਹਨਾਂ ਨੂੰ ਬੇਨਤੀ ਕੀਤੀ ਗਈ ਸੀ, ਤਾਂ ਇਹਨਾਂ ਦਾ ਵੀ ਧੰਨਵਾਦ ਹੈ ਭਾਈ ਸਾਹਿਬ ਦਾ। ਤੇ ਇਹਨਾਂ ਨੇ ਪੁਲਿਸ ਦੇ ਨਾਲ, ਹੁਸ਼ਿਆਰਪੁਰ ਪੁਲਿਸ ਨਾਲ ਜਿੱਥੇ ਸਹਿਯੋਗ ਕੀਤਾ, ਤਾਂ ਉੱਥੇ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਹੈ ਜਿਹੜੀ ਉਹ ਮੇਲੇ ਦੇ ਵਿੱਚ ਇਹ ਨਿਭਾਈ ਹੈ। ਸੋ ਦੂਜੇ ਪਾਸੇ ਆਪਾਂ ਹੁੱਲੜਬਾਜ਼ਾਂ ਦੀ ਗੱਲ ਕਰ ਰਹੇ ਤਾਂ ਸਿੱਧੇ ਤੌਰ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਕਿਹਾ ਗਿਆ ਕਿ ਜੇਕਰ ਕੋਈ ਵੀ ਹੁੱਲੜਬਾਜ਼ੀ ਧੱਕੇ ਚਾੜਦਾ ਤਾਂ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਤਾਂ ਅਦਾਰਾ HoshiarpurNews ਵੀ ਤੁਹਾਨੂੰ ਵਿਨਮਰ ਬੇਨਤੀ ਕਰਦਾ ਹੈ ਕਿ ਮਾਤਾ ਜੀ ਦੇ ਮੇਲੇ ਨੇ, ਧਾਰਮਿਕ ਪ੍ਰੋ ਪ੍ਰੋਗਰਾਮ ਹੈ, ਤੇ ਇਸ ਨੂੰ ਕੋਈ ਵੀ ਹੁੱਲੜਬਾਜ਼ੀ ਵਾਲੀ ਰੰਗਤ ਜਿਹੜੀ ਉਹ ਨਾ ਦਿੱਤੀ ਜਾਵੇ, ਸਗੋਂ ਧਾਰਮਿਕ ਭਾਵਨਾਵਾਂ ਦੇ ਨਾਲ, ਚਾਹੇ ਤੁਸੀਂ ਮਾਤਾ ਦੇ ਦਰਬਾਰ ਤੇ ਜਾਣਾ ਹੈ ਨਹੀਂ ਜਾਣਾ ਅਲੱਗ ਵਿਸ਼ਾ, ਪਰ ਜੇਕਰ ਤੁਸੀਂ ਇੱਥੇ ਮੇਲੇ ਦੇ ਵਿੱਚ ਘੁੰਮਣ ਦੇ ਲਈ ਵੀ ਆਉਂਦੇ ਹੋ ਤਾਂ ਧਾਰਮਿਕ ਭਾਵਨਾਵਾਂ ਨੂੰ ਜ਼ਰੂਰ ਆਪਣੇ ਮਨ ਦੇ ਵਿੱਚ ਲੈ ਕੇ ਆਓ। ਕੈਮਰਾ ਪਰਸਨ ਮਨਵੀਰ ਮੇਠੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।